ਬੀਤੇ ਦਿਨ ਮੋਰਿੰਡਾ ਦੇ ਵਿੱਚ ਬੇਅਦਬੀ ਦੀ ਘਟਨਾ ਹੋਈ ਸੀ ਤੇ ਉਸ ਦੇ ਸਬੰਧ ਦੇ ਵਿੱਚ ਅੱਜ ਪਟਿਆਲਾ ਦੇ ਫੁਹਾਰਾ ਚੌਕ ਦੇ ਵਿੱਚ ਇੱਕ ਸ਼ਾਂਤਮਈ ਰੋਸ ਮਾਰਚ ਕੀਤਾ ਗਿਆ। ਇਸ ਮੌਕੇ ਸਰਦਾਰ ਹਰਵਿੰਦਰ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਮੋਤੀ ਬਾਗ ਸਾਹਿਬ ਨੇ ਦੱਸਿਆ ਹੈ ਕਿ ਜਦੋਂ ਤੱਕ ਸਮੂਹ ਸਿੱਖ ਸੰਗਤ ਸੜਕਾਂ ਤੇ ਨਹੀਂ ਉਤਰੇਗੀ, ਉਦੋਂ ਤੱਕ ਸਿੱਖ ਪੰਥ ਨੂੰ ਇਨਸਾਫ ਨਹੀਂ ਮਿਲੇਗਾ। ਇਹ ਜ਼ਿੰਮੇਵਾਰੀ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਹੀਂ ਹੈ ਅਤੇ ਪਿਛਲੇ 15 ਸਾਲਾਂ ਤੋਂ ਬੇਅਦਬੀਆਂ ਦਾ ਦੌਰ ਚੱਲਦਾ ਆ ਰਿਹਾ ਹੈ। ਇਸ ਦੇ ਨਾਲ ਹੀ ਭਾਈ ਸਾਹਿਬ ਨੇ ਕਿਹਾ ਕਿ ਜਦੋਂ ਤੱਕ ਕਾਨੂੰਨ ਦੇ ਹੱਥ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਸਜ਼ਾਏ ਮੌਤ ਨਹੀਂ ਹੁੰਦੀ, ਉਦੋਂ ਤੱਕ ਇਹ ਬੇਅਦਬੀ ਦਾ ਦੌਰ ਚੱਲਦਾ ਹੀ ਰਹਿਣਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਦੋਸ਼ੀਆਂ ਨੂੰ ਕਾਨੂੰਨ ਦੇ ਰਾਹੀਂ ਫੜਿਆ ਜਾਂਦਾ ਹੈ ਤਾਂ ਉਸ ਨੂੰ ਕਾਨੂੰਨ ਦੇ ਵੱਲੋਂ ਦਿਮਾਗੀ ਤੌਰ ਤੇ ਬਿਮਾਰ ਕਹਿ ਕੇ ਛੱਡ ਦਿੱਤਾ ਜਾਂਦਾ ਹੈ ਤੇ ਜਦੋਂ ਤੱਕ ਇਹੋ ਜਿਹੇ ਦੋਸ਼ੀਆਂ ਦਾ ਮੌਕੇ ਤੇ ਸੌਦਾ ਨਹੀਂ ਲਗਾਇਆ ਜਾਂਦਾ, ਉਦੋਂ ਤੱਕ ਇਹ ਬੇਅਦਬੀ ਹੁੰਦੀਆਂ ਹੀ ਰਹਿਣਗੀਆਂ।
ਨਾਮ ਹੈ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਮੋਰਿੰਡੇ ਵਿਖੇ ਕੋਤਵਾਲੀ ਸਾਹਿਬ ਸਾਹਿਬਜ਼ਾਦਿਆਂ ਦੇ ਪਾਵਨ ਅਸਥਾਨ ਤੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉੱਥੇ ਨਾਲ ਗੁਰੂ ਕੇ ਵਜ਼ੀਰਾਂ ਦੀਆਂ ਵੀ ਦਸਤਾਰਾਂ ਉਤਾਰੀਆਂ ਗਈਆਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੀ ਬੇਅਦਬੀ ਕੀਤੀ ਗਈ ਉਸ ਸ਼ਖਸ ਵੱਲੋਂ। ਇਹ ਜੋ ਨਿੰਦਣਯੋਗ ਘਟਨਾ ਹੈ, ਸਿੱਖ ਜਗਤ ਦੇ ਹਿਰਦੇ ਜਿਹੜੇ ਨੇ ਉਹ ਵਲੂੰਧਰੇ ਗਏ ਨੇ। ਤੇ ਜਦੋਂ ਉਸ ਸ਼ਖਸ ਨੂੰ ਆਪਾਂ ਪ੍ਰਸ਼ਾਸਨ ਨੂੰ ਫੜਾਉਂਦੇ ਹਾਂ ਤੇ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਉਹ ਮੈਂਟਲੀ ਅਪਸੈਟ ਹੈ। ਉਸ ਜਿਹੜੀ ਜਗ੍ਹਾ ਤੇ ਰਹਿੰਦਾ, ਉਹਦੇ ਗੁਆਂਢ ਤੋਂ ਪੁੱਛਿਆ ਗਿਆ ਤੇ ਉਹ ਵੀ ਕਹਿ ਰਹੇ ਨੇ ਕਿ ਮੈਂਟਲੀ ਅਪਸੈਟ ਹੈ। ਜੇ ਮੈਂਟਲੀ ਅਪਸੈਟ ਹੈ, ਉਹ ਆਪਣੇ ਘਰਦਿਆਂ ਨੂੰ ਕਿਉਂ ਨਹੀਂ ਮਾਰਦਾ? ਕੋਈ ਇੱਟ ਰੋੜਾ ਆਪਣੇ ਘਰਦਿਆਂ ਨੂੰ ਮਾਰੇ ਜਾਂ ਕਿਸੇ ਹੋਰ ਗਲੀ ਮੁਹੱਲੇ ਦੇ ਨਾਲ ਲੜੇ। ਮੈਂਟਲੀ ਅਪਸੈਟ ਬੰਦੇ ਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿਸਦੇ ਨੇ। ਜਦੋਂ ਆਪਾਂ 2015 ਤੋਂ ਲੈ ਕੇ ਵੇਖ ਲਈਏ, ਜਿਹੜਾ ਵੀ ਸ਼ਖਸ ਫੜਿਆ ਗਿਆ ਉਸ ਨੂੰ ਪ੍ਰਸ਼ਾਸਨ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਇਹ ਮੈਂਟਲੀ ਅਪਸੈਟ ਹੈ। ਇਸ ਲਈ ਮੈਂ ਕਾਨੂੰਨ ਨੂੰ ਬੇਨਤੀ ਕਰਾਂਗਾ, ਜਿਹੜਾ ਸਾਡਾ ਪ੍ਰਸ਼ਾਸਨ ਹੈ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਐਸਾ ਕਾਨੂੰਨ ਬਣਾਇਆ ਜਾਏ ਜਿਹੜਾ ਵੀ ਸਾਡੇ ਧਾਰਮਿਕ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਉਸ ਨੂੰ ਸਜ਼ਾ ਏ ਮੌਤ ਦੇਣੀ ਚਾਹੀਦੀ ਹੈ। ਇਹ ਸਿੱਖ ਜਗਤ ਵੱਲੋਂ, ਸਾਰਿਆਂ ਵੱਲੋਂ ਸੀਐਮ ਸਾਹਿਬ ਨੂੰ ਬੇਨਤੀ ਹੈ, ਨਹੀਂ ਤਾਂ ਇਹਨਾਂ ਬੇਅਦਬੀਆਂ ਨੂੰ ਠੱਲ ਨਹੀਂ ਪੈਣੀ। ਸਾਰੇ ਸਿੱਖ ਜਗਤ ਦੇ ਉਹ ਜਿਹੜਾ ਮਹਾਨ ਅਸਥਾਨ ਹੈ ਸਾਡਾ ਸਾਹਿਬਜ਼ਾਦਿਆਂ ਦਾ, ਉਹ ਦੋ ਸਾਹਿਬਜ਼ਾਦਿਆਂ ਨੇ ਸਾਡੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਮੁਸਲਮਾਨ ਦਾ ਜੋ ਧਰਮ ਸੀ, ਉਹਦੀਆਂ ਜੜ੍ਹਾਂ ਪੱਟ ਕੇ ਰੱਖ ਦਿੱਤੀਆਂ, ਪਰ ਉਹਨਾਂ ਦੇ ਅਸਥਾਨਾਂ ਤੇ ਹੁਣ ਐਸੀਆਂ ਬੇਅਦਬੀਆਂ ਦੀਆਂ ਘਟਨਾਵਾਂ ਹੋਣੀਆਂ, ਇਹ ਸਿੱਖ ਜਗਤ ਵਾਸਤੇ ਬਹੁਤ ਮਾੜੀ ਗੱਲ ਹੈ। ਸਾਰੇ ਸਿੱਖਾਂ ਨੂੰ ਸੜਕਾਂ ਤੇ ਉਤਰਨਾ ਚਾਹੀਦਾ ਹੈ। ਜਦੋਂ ਸਾਰਾ ਸਿੱਖ ਭਾਈਚਾਰਾ, ਜਿੰਨੀਆਂ ਵੀ ਹਿੰਦੂ, ਸਿੱਖ, ਮੁਸਲਮਾਨ ਨੇ, ਜਦੋਂ ਸਾਰੇ ਹੀ ਸੜਕਾਂ ਤੇ ਉਤਰ ਗਏ ਨਾ, ਫਿਰ ਇਹਨਾਂ ਬੇਅਦਬੀਆਂ ਨੂੰ ਠੱਲ ਪੈਣੀ। ਉਨੀ ਦੇਰ ਤੱਕ ਇਹਨਾਂ ਬੇਅਦਬੀਆਂ ਨੂੰ ਠੱਲ ਨਹੀਂ ਪੈਣੀ। ਸਤਿਗੁਰੂ ਕਿਰਪਾ ਕਰਨ।
ਇਹ ਕਿੰਨੀ ਦੇਰ ਤੱਕ ਧਰਨਾ ਜਾਰੀ ਰਹੂਗਾ?
ਇਹ ਧਰਨਾ ਜਿੰਨੀ ਦੇਰ ਤੱਕ ਸੰਗਤਾਂ ਇੱਥੇ ਬੈਠਣਗੇ, ਧਰਨਾ ਉਨੀ ਦੇਰ ਤੱਕ ਹੀ ਜਾਰੀ ਰਹੇਗਾ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ ਗੱਲ?
ਪ੍ਰਸ਼ਾਸਨ ਦੇ ਅਧਿਕਾਰੀ ਆਉਣਗੇ ਜੀ, ਐਸਡੀਐਮ ਸਾਹਿਬ ਆਉਣਗੇ। ਉਹ ਆ ਕੇ ਉਹਨਾਂ ਨੂੰ ਮੰਗ ਪੱਤਰ ਵੀ ਦੇਣਾ ਹੈ ਕਿ ਇਹਦੇ ਤੇ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਏ ਤਾਂ ਜੋ ਇਹਨਾਂ ਬੇਅਦਬੀਆਂ ਨੂੰ ਠੱਲ ਪਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਜ਼ ਚੈਨਲ ਦੇ ਲਈ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਜਗਜੀਤ ਸਿੰਘ ਸੱਗੂ ਦੀ ਰਿਪੋਰਟ।